ਦੇਸ਼ ਦੋਸਤੋ, indoz tv ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਸਵਾਗਤ ਹੈ ਪ੍ਰੋਗਰਾਮ ਸਰਮੁਖ ਦੇ ਵਿੱਚ। ਅੱਜ ਫਿਰ ਇੱਕ ਨਵੇਂ ਪ੍ਰਾਹੁਣੇ ਦੇ ਨਾਲ ਸਾਂਝ ਪਾਉਂਦੇ ਹਾਂ, ਸੰਖੇਪ ਜਿਹੀ ਮਿਲਣੀ ਪਰ ਸਿੱਧੇ ਤੇ ਬੇਬਾਕ ਜਿਹੇ ਵਿਚਾਰਾਂ ਦੇ ਨਾਲ। ਮੈਂ ਹਰਜੀਤ ਲਸਾੜਾ ਜੀ। ਗੱਲ ਤੋਰਦੇ ਹਾਂ ਪੰਜਾਬੀ ਗਾਇਕੀ ਦੀ। ਉਹ ਆਵਾਜ਼ ਜਿਸ ਦਾ ਤੋੜ ਹੀ ਕੋਈ ਨਹੀਂ, ਮਾਖਿਓ ਮਿੱਠੀ ਦੀ ਸੂਫੀਆਨਾ ਅੰਦਾਜ਼ ਜਿਸ ਨੂੰ ਹਰ ਉਮਰ ਵਰਗ ਰੀਝ ਨਾਲ ਸੁਣਦਾ ਆ ਰਿਹਾ। ਸਿੱਖ ਪਰਿਵਾਰ, ਪਿੰਡ ਸਫੀਪੁਰ, ਜਲੰਧਰ, ਪੰਜਾਬ। ਪਰਿਵਾਰ ਦਾ ਸੰਗੀਤਕ ਪਿਛੋਕੜ ਨਹੀਂ ਸੀ, ਪਰ ਉਹਨਾਂ ਛੋਟੀ ਉਮਰ ਵਿੱਚ ਯੁਵਕ ਮੇਲੇ ਦੇ ਵਿੱਚ ਗਾਉਣਾ ਸ਼ੁਰੂ ਕੀਤਾ। ਸੜਕ ਤੇ ਗਾਉਣ ਵਾਲਾ ਸਿਤਾਰਾ ਸਿੰਘ ਦੇ ਤੋਂ ਪ੍ਰਭਾਵਿਤ ਇਸ ਗਾਇਕ ਨੂੰ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਨੇ ਸੂਫੀਆਨਾ ਰੰਗਤ ਨਾਲ ਨਿਖਾਰਿਆ ਤੇ ਨਾਂ ਦਿੱਤਾ ਇੱਕ ਪੰਛੀ ਦੇ ਵਾਂਗ ਹੰਸ ਜੀ। ਮੇਰੀ ਮੁਰਾਦ ਰਾਜ ਗਾਇਕ ਤੇ ਪਦਮ ਸ਼੍ਰੀ ਸਨਮਾਨਿਤ Hans Raj Hans ਜੀ। ਐਤਵਾਰ ਵੀਹ ਅਕਤੂਬਰ ਵੀਹ ਸੌ ਚੌਵੀ ਨੂੰ ਇੱਥੇ ਬ੍ਰਿਸਬਨ ਸ਼ਹਿਰ ਦੇ ਵਿੱਚ ਸਲੀਮਨ ਸਪੋਰਟਸ ਕੰਪਲੈਕਸ ਦੇ ਵਿੱਚ ਤਕਰੀਬਨ ਸੱਤ ਵਜੇ ਇਹਨਾਂ ਦਾ ਇਹ ਸੂਫੀਆਨਾ ਰੰਗਤ ਨਾਲ ਲਬਰੇਜ਼ ਅੰਦਾਜ਼ ਸੂਫੀ ਸ਼ਾਮ ਸਜੇਗੀ, ਪ੍ਰੋਗਰਾਮ ਸਜੇਗਾ, ਸਮਾਗਮ ਸਜੇਗਾ। ਉਹਦੇ ਸਿਲਸਿਲੇ ਦੇ ਵਿੱਚ ਅੱਜ ਆਪਾਂ ਸੰਖੇਪ ਜਿਹੀ ਗੱਲਬਾਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਹੰਸ ਜੀ ਤੁਹਾਡਾ ਕਿ ਤੁਸੀਂ ਸਮਾਂ ਕੱਢਿਆ indoz tv ਦੇ ਲਈ ਤੇ ਸਾਡੇ ਪੰਜਾਬੀ ਹਿਤੈਸ਼ੀਆਂ ਦੇ ਲਈ, ਖਾਸ ਕਰਕੇ ਜੋ ਪੰਜਾਬੀ ਗਾਇਕੀ ਨੂੰ ਪਸੰਦ ਕਰਦੇ ਨੇ। ਲੰਮੇ ਸਮੇਂ ਦੇ ਵਕਫੇ ਤੋਂ ਬਾਅਦ ਲਾਈਵ ਸਟੇਜੀ ਪ੍ਰੋਗਰਾਮਾਂ ਲਈ ਸਮਾਂ ਕੱਢ ਰਹੇ ਹੋ, ਖਾਸ ਕਰਕੇ ਵਿਦੇਸ਼ੀ ਧਰਤੀ ਆਸਟ੍ਰੇਲੀਆ ਦੇ ਪੰਜਾਬੀ ਸੰਗੀਤ ਹਿਤੈਸ਼ੀਆਂ ਲਈ ਤੁਹਾਡਾ ਸਵਾਗਤ ਹੈ ਜੀ।
ਕਾ ਇੱਕ ਕਤਰਾ ਖਾਲੀ ਦਿਲ ਨਹੀਂ ਜਾਨ ਵੀ ਇਹ ਮੰਗਦਾ, ਖਾਲੀ ਦਿਲ ਨਹੀਂ। ਕੋਈ ਲੰਘਦਾ ਇਸ਼ਕ ਦੀ ਗਲੀ ਵਿੱਚੋਂ, ਕੋਈ ਕੋਈ ਲੰਘਦਾ।
ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ ਅਹ, ਅਹ, ਤੁਹਾਡੀ ਵੀ, ਅਹ, ਤੁਹਾਨੂੰ ਸਾਰਿਆਂ ਨੂੰ ਔਰ ਸੁਣਨ ਵਾਲਿਆਂ ਨੂੰ, ਮਿਊਜ਼ਿਕ ਦੇ, ਸੰਗੀਤ ਦੇ ਦੀਵਾਨਿਆਂ ਨੂੰ, ਭੈਣਾਂ ਭਰਾਵਾਂ ਨੂੰ, ਹਜ਼ਾਰਾਂ ਮੀਲ ਦੂਰ ਬੈਠੇ ਸਭ ਨੂੰ ਸਤਿ ਸ਼੍ਰੀ ਅਕਾਲ।
ਜੀ ਬਿਲਕੁਲ ਜੀ, ਸਵਾਲਾਂ ਦੀ ਆਪਾਂ ਲੜੀ ਸ਼ੁਰੂ ਕਰਦੇ ਹਾਂ। ਖੈਰ ਆਪਾਂ ਇਹਨਾਂ ਨੂੰ ਸਵਾਲ ਨਹੀਂ ਕਵਾਂਗੇ, ਆਪਾਂ ਇਹਨਾਂ ਇਹਨਾਂ ਸਾਰਿਆਂ ਨੂੰ ਗੱਲਬਾਤ ਦਾ ਇੱਕ ਹਿੱਸਾ ਕਰਾਂਗੇ ਕਿਉਂਕਿ ਰੂਬਰੂ ਕਰਨਾ ਆ। ਰੂਬਰੂ ਦੇ ਵਿੱਚ ਆਪਾਂ ਤੁਹਾਡੇ ਕੌਨਸਰਟ ਦੀ ਗੱਲ ਵੀ ਕਰਾਂਗੇ ਤੇ ਨਾਲ ਦੀ ਨਾਲ ਕੁਝ ਆਪਾਂ ਤੁਹਾਡੇ ਤਜਰਬਿਆਂ ਨੂੰ ਵੀ ਸਾਂਝਾ ਕਰਾਂਗੇ ਤੇ ਕੁਝ ਆਪਾਂ ਸੰਗੀਤ ਦੀਆਂ ਹੋਰ ਵੀ ਕਹਿ ਲਓ ਕਿ ਗਤੀਵਿਧੀਆਂ ਨੂੰ ਜ਼ਰੂਰ ਆਪਣੇ ਸਰੋਤਿਆਂ ਦੇ ਸਨਮੁਖ ਕਰਾਂਗੇ। ਹਾਂ ਸੀ, ਅਗਰ ਮੈਂ ਇਹ ਕਹਾਂ ਕਿ ਲੰਮੇ ਸਮੇਂ ਦੇ ਵਕਫੇ ਤੋਂ ਬਾਅਦ ਤੁਸੀਂ ਲਾਈਵ ਸਟੇਜੀ ਪ੍ਰੋਗਰਾਮਾਂ ਲਈ ਸਮਾਂ ਕੱਢਦੇ ਹੋ, ਖਾਸ ਕਰਕੇ ਜਿਹੜੀ ਵਿਦੇਸ਼ੀ ਧਰਤੀ ਹੈ, ਜਿਵੇਂ ਆਸਟ੍ਰੇਲੀਆ ਦੀ ਗੱਲ ਕਰਾਂ, ਆਸਟ੍ਰੇਲੀਆ ਦੀ ਫੇਰੀ ਇੰਨੀ ਦੇਰ ਬਾਅਦ ਕਿਉਂ? ਹਰ ਸਾਲ ਕਹਿ ਲਓ ਕਿ ਤਕਰੀਬਨ ਤਕਰੀਬਨ ਸਾਰੇ ਪੰਜਾਬੀ ਸਿੰਗਰਸ, ਮੈਂ ਨਹੀਂ ਕਿਸੇ ਨੂੰ ਛੋਟਾ ਕਹਿੰਦਾ, ਮੈਂ ਨਹੀਂ ਕਿਸੇ ਨੂੰ ਵੱਡਾ ਕਹਿੰਦਾ, ਉਹ ਗੇੜੀ ਮਾਰ ਜਾਂਦੇ ਨੇ ਪਰ ਤੁਸੀਂ ਨਹੀਂ ਦਿਸਦੇ।
ਅਹ ਹਰਜੀਤ ਜੀ, ਜਿਵੇਂ ਕਿ ਅਹ, ਤੁਸੀਂ ਵੀ ਸ਼ਾਇਦ ਬਾਕੀ ਵੀ ਸ- ਲੋਕਾਂ ਨੂੰ ਪਤਾ ਹੈ ਕਿ ਮੈਂ ਕਿਤੇ ਵੀ ਨਹੀਂ ਜਾ ਸਕਿਆ ਦਸ ਗਿਆਰਾਂ ਸਾਲ ਤੋਂ।
ਜੀ।
ਤੇ ਡਾਈਵਰਟ ਹੋ ਗਿਆ ਸੀ ਨਾ
ਜੀ
ਉਸ ਕੰਮ ਵਿੱਚ, ਫਿਰ ਕੋਈ ਵਕਤ ਹੀ ਨਹੀਂ ਮਿਲਿਆ ਬਾਹਰ ਪ੍ਰੋਗਰਾਮ ਕਰਨ ਦਾ, ਇੱਥੇ ਵੀ ਨਹੀਂ ਕਰ ਸਕਿਆ।
ਜੀ।
ਤੇ ਇਹ ਡਿੰਪਲ ਜੀ ਬੜੇ ਪਿਆਰੇ ਆ, ਮੇਰਾ ਛੋਟਾ ਵੀਰ, ਇਹ ਇਮੋਸ਼ਨਲੀ ਬਸ ਮੈਨੂੰ ਮਨਾ ਗਿਆ ਤੇ ਔਰ ਫਿਰ ਮੈਨੂੰ ਇਹ ਲੱਗਾ ਕਿ ਸੰਗਤ ਦੇ ਵੀ ਜਿਹੜੇ ਮੈਸੇਜ ਆ ਰਹੇ ਆ, ਮੈਂ ਜਦੋਂ ਇੰਟਰਵਿਊ ਵਗੈਰਾ ਕੋਈ ਕਰਦਾ ਸੀ ਨਾ ਕਿਸੇ ਵੀ ਸਬੰਧ ਵਿੱਚ, ਤੇ ਕਮੈਂਟਸ ਵਗੈਰਾ ਲੋਕਾਂ ਦੇ ਜਾਂ ਲੋਕਾਂ ਦਾ ਮੈਸੇਜ ਇਹ ਸੰਗਤ ਦਾ ਇਹ ਹੁੰਦਾ ਸੀ ਕਿ ਛੱਡ ਯਾਰ, ਉਹ ਕੋਈ ਕੰਮ ਤੇਰਾ ਨਹੀਂ, ਤੇਰਾ ਕੰਮ ਅਸਲੀ ਜਿਹੜਾ ਮਾਲਕ ਨੇ ਦਿੱਤਾ ਉਹ ਕਰਿਆ ਕਰੋ, ਅਸੀਂ ਤੁਹਾਨੂੰ ਐਜ਼ ਆਰਟਿਸਟ ਪਿਆਰ ਕਰਦੇ ਹਾਂ, ਬਾਕੀ ਸਿਆਸਤਾਂ ਸਿਆਸਤਾਂ ਕਰਨ ਲਈ ਬਹੁਤ ਸਾਰੇ ਲੋਕ ਨੇ।
ਜੀ ਜੀ ਜੀ
ਲੇਕਿਨ ਜਦੋਂ ਇੱਕ ਵਾਰੀ ਬੰਦਾ ਕਿਸੇ ਜਗ੍ਹਾ ਐਂਟਰੀ ਕਰ ਜਾਂਦਾ ਨਾ ਜੀ, ਤੇ ਉਹ ਪਰਸਨ ਟੂ ਪਰਸਨ ਪਤਾ ਹੁੰਦਾ ਉਹਦੀ ਕੀ ਮਜਬੂਰੀ ਆ, ਕਿਵੇਂ ਆ, ਕਿ ਐਗਜ਼ਿਟ ਕਿਵੇਂ ਲੈਣਾ, ਕੀ ਕਰਨਾ।
ਜੀ, ਜੀ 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 ਬਿਲਕੁਲ।
ਮੈਂ ਮੈਂ ਉਹਨਾਂ ਨੂੰ ਕਿਹਾ, ਮੈਂ ਤਾਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਛੱਡਣਾ ਚਾਹੁੰਦਾ, ਲੇਕਿਨ ਨਹੀਂ। ਹੁਣ ਇਸ ਵਾਰੀ ਸੰਗਤ ਕਹਿ ਰਹੀ ਆ, ਸਾਰੇ ਸਾਰੇ ਜਹਾਨ ਤੋਂ ਹੀ ਮੈਨੂੰ ਮੈਸੇਜ ਆਇਆ। ਇਹ ਪਹਿਲੀ ਵਾਰੀ ਹੋਇਆ ਕਿ ਐਤਕੀ ਜਦੋਂ ਮੈਂ ਕੋਈ ਵੀ ਇੰਟਰਵਿਊ ਦਿੱਤੀ, ਉਹਨਾਂ ਨੇ ਕਿਹਾ ਯਾਰ ਤੇਰਾ ਅਸਲੀ ਕੰਮ ਜਿਹੜਾ ਆ ਉਹ ਸੰਗੀਤ, ਸੁਰ ਔਰ ਸ਼ਬਦਾਂ ਦਾ ਇੱਜ਼ਤ ਕਰਨਾ ਤੇ ਸ਼ਬਦਾਂ ਦਾ ਪੰਜਾਬੀਅਤ ਦਾ ਜਿਵੇਂ ਪ੍ਰਚਾਰ ਪਹਿਲਾਂ ਕਰਦਾ ਹੁੰਦਾ ਸੀ ਉਂਝ ਕਰਿਆ ਕਰ।
ਜੀ। ਜੀ ਜੀ
ਬਸ ਫਿਰ ਉੱਧਰੋਂ ਇਹ ਡਿੰਪਲ ਜੀ ਇੰਨਾ ਇਮੋਸ਼ਨਲੀ, ਤੁਹਾਨੂੰ ਪਤਾ ਇਹ ਬੰਦਾ ਵਪਾਰੀ ਤਾਂ ਹੈ ਨੀ ਗਾ, ਸਿਰਫ ਪਿਆਰ ਹੀ ਇਹਨੇ ਕੀਤਾ।
ਜੀ ਜੀ ਜੀ। ਇਹ ਤੋਂ ਪਹਿਲਾਂ ਕਿ ਮੈਂ ਅਗਲੇ ਸਵਾਲ ਵੱਲ ਜਾਵਾਂ, ਤੁਸੀਂ ਬੜੀ ਖੂਬਸੂਰਤ ਗੱਲ ਕੀਤੀ ਹੈ, ਬੜੀ ਰੀਝ ਦੇ ਨਾਲ।
ਹਾਂਜੀ
ਤੁਹਾਡਾ ਲਾਈਵ ਵੀ ਇੱਥੇ ਚੱਲ ਰਿਹਾ, ਵੀਡੀਓ ਲਾਈਵ ਹੋ ਚੁੱਕੀ ਹੈ ਜੀ ਫੇਸਬੁੱਕ ਦੇ ਉੱਪਰ। ਡਿੰਪਲ ਜੀ ਨੇ ਵੱਡਾ ਜਿਹਾ ਕੈਮਰਾ ਵੀ ਲਾ ਤਾ। ਮੈਂ ਕਿਹਾ ਵੀ ਕੈਮਰਾ ਲਾਉਣ ਡਿਆ ਕਿ ਤੋਪ ਲਾਉਣ ਡਿਆ ਜਿਹੜਾ ਮੇਰੇ ਵੱਲ ਨੂੰ ਇਹਦਾ ਮੂੰਹ ਜਿਹਾ ਕਰੀ ਜਾਣ ਡਿਆ। ਤੇ ਬੜੀ ਖੂਬਸੂਰਤ ਗੱਲ ਕੀਤੀ ਹੈ ਤੁਸੀਂ।
ਜੀ
ਤੁਸੀਂ ਸਾਡੇ ਤੋਂ ਬਹੁਤ ਜ਼ਿਆਦਾ ਵੱਡੇ ਹੋ, ਸਾਡੇ ਕਹਿ ਲਓ ਕਿ ਫਾਦਰ ਸਾਹਿਬ ਦੀ ਉਮਰ ਦੇ ਹੋ।
ਜੀ
ਮੇਰਾ ਜਦੋਂ ਅਸੀਂ ਦਸਵੀਂ ਬਾਰ੍ਹਵੀਂ ਸੀਗੇ, ਤੁਸੀਂ ਉਦੋਂ ਪਿੰਡ ਲਸਾੜੇ ਪ੍ਰੋਗਰਾਮ ਕਰਨ ਆਉਂਦੇ ਸੀ ਕ੍ਰਿਸ਼ਨ ਲੀਲਾ ਦਾ, ਤੇ ਉਦੋਂ ਤਾਂ ਅਸੀਂ ਇੱਦਾਂ ਹੁੰਦਾ ਸੀਗਾ ਵੀ ਅਸੀਂ ਕੋਲ ਨਹੀਂ ਤੁਹਾਡੇ ਜਾਣਾ, ਸਾਨੂੰ ਐਂ ਲੱਗਦਾ ਪਤਾ ਨਹੀਂ ਉਹਦਾ ਹੰਸ ਨੇ ਕੋਈ ਕਰੰਟ ਮਾਰ ਦੇਣਾ, ਪਤਾ ਨਹੀਂ ਉਹਨਾਂ ਨੇ ਕੀ ਆਹ ਚੀਜ਼ਾਂ ਹੁੰਦੀਆਂ ਵੀ ਕੋਈ ਗਲਤੀ ਨਾ ਹੋ ਜਾਵੇ ਸਾਡੇ ਕੋਲੋਂ।
ਹਾਂਜੀ
ਪਰ ਅਸੀਂ ਰੀਝ ਲਾ ਕੇ ਉਹ ਪਿੰਡ ਦੇ ਵਿੱਚ ਕਹਿ ਲਓ ਥੱਲੇ ਪਰਾਲੀਆਂ ਵਿਛਾ ਕੇ, ਉਹ ਠੰਡ ਹੋਣੀ ਉਦੋਂ, ਲੋਈਆਂ ਲਾਈਆਂ ਦੀ ਬੁੱਕਲ ਜਿਹੀ ਮਾਰ ਕੇ ਸੁਣਨਾ, ਤੇ ਉਹ ਵਾਲਾ ਜਿਹੜਾ ਵੇਲਾ ਸਾਨੂੰ ਦੇਖਣ ਦਾ ਮੌਕਾ ਮਿਲ ਗਿਆ, ਮੇਰੇ ਖਿਆਲ ਕਹਿ ਲਓ ਕਿ ਯੁੱਗ ਤਰ ਗਿਆ।
ਹਾਂਜੀ ਹਾਂਜੀ
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਤੁਹਾਡੇ ਜ਼ਿਹਨ ਨੂੰ ਲੱਗਿਆ ਕਿ ਮੈਂ ਉਸ ਪਾਸੇ ਆਵਾਂ ਵੀ ਜਿਹੜੇ ਜਿਸ ਪਾਸੇ ਲਈ ਮੈਂ ਬਣਿਆ ਹੋਇਆ, ਮੈਂ ਵੀ ਦੋ ਸ਼ਬਦ ਆਪਣੇ ਵੱਲੋਂ ਪਾ ਦੇਵਾਂ।
ਜੀ ਹਾਂਜੀ
ਮੇਰਾ ਵੀ ਜ਼ਿਹਨ ਇਹ ਕਹਿੰਦਾ ਸੀਗਾ ਕਿ ਦੇਖੋ, ਮੈਂ ਅਸੀਂ ਕੋਈ ਇੱਥੇ ਰਾਜਨੀਤੀ ਡਿਸਕਸ ਨਹੀਂ ਕਰਨੀ, ਇਹ ਤਾਂ ਬੰਦੇ ਦੀ ਆਪਣੀ ਵਿਸ਼ ਹੁੰਦੀ ਹੈ ਕਿ ਮੈਂ ਆਹ ਵੀ ਚੀਜ਼ ਕਰਕੇ ਦੇਖਾਂ, ਮੈਂ ਆਹ ਵੀ ਚੀਜ਼ ਕਰਕੇ ਦੇਖਾਂ। ਲੇਕਿਨ ਅਗਰ ਆਪਾਂ ਪੰਜਾਬੀ ਗਾਇਕੀ ਨੂੰ ਅੱਜ ਟੋਹਨੇ ਹਾਂ, ਜਿਹੜਾ ਤੁਹਾਡਾ ਦੌਰ ਸੀਗਾ ਉਦੋਂ ਬੜੇ ਕਾਬਲ ਗੀਤਕਾਰ ਹੁੰਦੇ ਸੀ, ਬੜੇ ਕਾਬਲ ਗਾਇਕ, ਔਰ ਤੁਸੀਂ ਵੀ ਉਸ ਸਟੈਂਡ ਸ਼੍ਰੇਣੀ ਦੇ ਵਿੱਚ ਆਉਂਦੇ ਹੋ, ਉਸਤਾਦਾਂ ਦੇ ਝੰਡੇ ਹੋਏ ਹੋ।
ਹਾਂਜੀ
ਲੇਕਿਨ ਜਦੋਂ ਮੈਂ ਅੱਜ ਦੇਖਦਾ, ਕਿਉਂਕਿ ਮੇਰਾ ਰੇਡੀਓ ਦੇ ਨਾਲ ਟੀਵੀ ਨਾਲ ਵਾਹ ਪੈਂਦਾ, ਮੈਨੂੰ ਬਾਰ੍ਹਵਾਂ ਤੇਰ੍ਹਵਾਂ ਸਾਲ ਤਾਂ ਅੱਜ ਰੇਡੀਓ ਦੇ ਉੱਪਰ ਬੈਠਾ ਨੂੰ ਹੋ ਗਿਆ। ਬੜੇ ਸਿੰਗਰਸ ਦੇ ਨਾਲ ਗੱਲਾਂ ਹੋਈਆਂ ਨੇ, ਮੈਨੂੰ ਲੱਗਦਾ ਮੈਂ ਕਿਸੇ ਨੂੰ ਛੱਡਿਆ ਹੀ ਨਹੀਂ ਹੈਗਾ, ਛੱਡਿਆ ਇਨ ਦਾ ਸੈਂਸ ਕਿ ਗੱਲਾਂ ਖੁੱਲ੍ਹ ਕੇ ਹੋਈਆਂ ਨੇ।
ਵਾਹ ਵਾਹ, ਕਿਆ ਬਾਤ।
ਅੱਜ ਮੈਂ ਸੋਚਦਾ, ਮੈਂ ਧਾਮੀ ਜੀ ਹੁਣਾਂ ਨਾਲ ਵੀ ਇਹ ਗੱਲਾਂ ਕਰਦਾ ਸੀ ਟੀਵੀ ਦੇ ਉੱਪਰ ਬੈਠ ਕੇ ਕਿ ਦੇਖੋ, ਅਗਰ ਹੰਸ ਵਰਗੇ ਜਿਹੜੇ ਕਲਾਕਾਰ ਨੇ, ਆਰਟਿਸਟ ਨੇ, ਅਗਰ ਅੱਜ ਵੀ ਇਸ ਲਾਈਨ ਦੇ ਵਿੱਚ ਮੁੜ ਕੇ ਨਹੀਂ ਆਉਂਦੇ ਤਾਂ ਸਾਡੇ ਲਈ ਬਹੁਤ ਵੱਡਾ ਖਾਮਿਆਜਾ ਹੋ ਜਾਣਾ ਜੀ।
ਜੀ ਜੀ
ਇਹ ਕਹਿ ਲਓ ਕਿ ਇੱਕ ਸੁਨੇਹਾ ਆ ਸਾਡਾ ਜਾਂ ਸਾਡੀ ਪੰਜਾਬੀ ਹਿਤੈਸ਼ੀਆਂ ਦਾ। ਸਾਡੇ ਕੋਲ ਸਾਬਰਕੋਟੀ ਸਾਹਿਬ, ਉਸਤਾਦ ਸਾਬਰਕੋਟੀ ਸਾਹਿਬ ਨਹੀਂ ਰਹੇ, ਸਾਡੇ ਕੋਲ ਉਸਤਾਦ ਸਰਦੂਲ ਸਿਕੰਦਰ ਸਾਹਿਬ ਨਹੀਂ ਰਹੇ। ਇੱਕ ਦੋ ਕੁ ਨੂੰ ਛੱਡ ਕੇ ਅਗਰ ਆਪਾਂ ਖਲਾ ਦੇਖੀਏ ਤਾਂ ਸਾਰਾ ਖਾਲੀ ਪਿਆ ਆ, ਕਿਉਂਕਿ ਤੁਸੀਂ ਹੀ ਹੋ ਉੱਥੇ ਜਿਹੜੇ ਹਾਰਮੋਨੀਅਮ ਲੈ ਕੇ ਕਿਸੇ ਵੀ ਸੁਰ ਦੇ ਵਿੱਚ ਗਾ ਸਕਦੇ ਹੋ, ਔਰ ਉਹ ਐਸੀ ਗਾਇਕੀ ਜਿਹਦਾ ਕੋਈ ਤੋੜ ਨਹੀਂ ਹੈਗਾ। ਅਗਰ ਤੁਸੀਂ ਵੀ ਵਾਪਸ ਨਹੀਂ ਆਓਗੇ ਤਾਂ ਮੈਨੂੰ ਲੱਗਦਾ ਇਹ ਖਲਾ ਬਹੁਤ ਵੱਡਾ ਹੋ ਜਾਣਾ ਹੈ।
ਇਹ ਸੰਗੀਤ ਪ੍ਰੇਮੀਆਂ ਲਈ ਬਹੁਤ ਵੱਡੀ ਘਾਟ ਵਾ।
ਤੁਸੀਂ ਸ਼ਾਇਦ ਸਹਿਮਤ ਹੋਵੋਗੇ।
ਜੀ। ਗੱਲ ਇਹ ਹੈ ਕਿ ਮੈਂ ਡੈਸਟਨੀ ਵਿੱਚ, ਪ੍ਰਾਲਬਧ ਵਿੱਚ, ਤਕਦੀਰ ਵਿੱਚ ਵਿਸ਼ਵਾਸ ਕਰਦਾ ਤੇ I hope ਜਿਹੜੇ ਡੈਸਟਨੀ ਨੂੰ ਸਮਝਦੇ ਉਹਨਾਂ ਨੂੰ ਵੀ ਪਤਾ ਇਸ ਸਰੀਰ ਤੋਂ ਕੀ ਕੀ ਕੰਮ ਲੈਣਾ, ਇਹ ਪਹਿਲਾਂ ਹੀ ਤੈਅਸ਼ੁਦਾ ਹੁੰਦਾ।
ਜੀ
ਪਰ ਤਕਲੀਫ ਉਦੋਂ ਹੁੰਦੀ ਹੈ ਜਦੋਂ ਜਿਹਦਾ ਕੰਮ ਨਹੀਂ, ਜਦੋਂ ਉਹ ਕਰਨ ਲੱਗ ਪੈਂਦਾ, ਕਿਉਂਕਿ ਉਹਦੇ ਤੋਂ ਹੁੰਦਾ ਤਾਂ ਹੈ ਨਹੀਂ ਉਸ ਤਰ੍ਹਾਂ।
ਜੀ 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 ਜੀ
ਤੇ ਫਿਰ ਫਿਰ ਜੇ ਕੋਈ ਸਿਆਣੇ ਗੱਲ ਕਹਿਣ ਤਾਂ ਮੰਨ ਲੈਣੀ ਚਾਹੀਦੀ ਹੈ। ਤੇ ਉਸ ਕਰਕੇ ਫਿਰ ਮੈਂ ਜਦੋਂ ਪਰਤਿਆ ਤੇ ਰਾਤੀ ਧਾਮੀ ਸਾਹਿਬ ਨਾਲ ਵੀ ਗੱਲ ਹੋਈ,
ਜੀ ਇਹ ਇਹ ਜੀ ਜੀ ਜੀ
ਉਦੋਂ ਇੱਥੇ ਰਾਤ ਸੀ, ਤੇ ਫਿਰ ਬੜੀਆਂ ਲੰਬੀਆਂ ਗੱਲਾਂ ਹੋਈਆਂ।
ਜੀ ਜੀ
ਇਹਨਾਂ ਨੇ ਵੀ ਕਿਹਾ, ਇਹਨਾਂ ਦਾ ਵੀ ਦੇਖੋ ਪਿਛੋਕੜ ਸਾਰਾ ਸਾਹਿਤ ਨਾਲ ਵਾਬਸਤਾ ਹੈਗਾ।
ਬਿਲਕੁਲ ਜੀ, ਵੱਡੇ ਨੇ ਸਾਡੇ
ਜਦੋਂ ਜਦੋਂ ਸਿਆਣੇ ਬੰਦੇ ਕੋਈ ਗੱਲ ਕਰਦੇ ਆ, ਉਹ ਫਿਰ ਮੰਨ ਲੈਣੀ ਚਾਹੀਦੀ ਹੈ।
ਜੀ। ਬਿਲਕੁਲ, ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਦੇਖੋ, ਅਗਰ ਆਪਾਂ ਗਾਇਕੀ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਗਾਇਕੀ ਦੇ ਵਿੱਚ ਤਾਂ ਤੁਹਾਡੇ ਨਾਲ ਕੋਈ ਸ਼ਿਕਾਇਤ ਰਹਿਣੀ ਨਹੀਂ ਚਾਹੀਦੀ। ਇਹ ਤੁਸੀਂ ਬੜਾ ਕੁਝ ਦਿੱਤਾ ਪੰਜਾਬੀ ਗਾਇਕੀ ਨੂੰ ਅਤੇ ਇਹਦਾ ਪਲੇਟਫਾਰਮ ਵੀ ਬਿਲਡ ਕੀਤਾ।
ਜੀ
ਅਸੀਂ ਇਹ ਚਾਹਾਂਗੇ ਕਿ ਤੁਸੀਂ ਵਿਚਰੋ ਯੂਨੀਵਰਸਿਟੀਆਂ ਦੇ ਵਿੱਚ, ਕੁਝ ਕਲਾਸਿਸ ਅਟੈਂਡ ਕਰੋ, ਕੁਝ ਸਿਸਟਮ ਬਣਾਓ। ਤੁਸੀਂ ਤਾਂ ਅਮਰੀਕਾ ਦੇ ਵਿੱਚ ਫੈਲੋਸ਼ਿਪ ਦੇ ਲਈ ਵੀ ਦੋ ਸਾਲ ਲਗਾਏ ਨੇ, ਜੇ ਉੱਥੇ ਲਗਾ ਸਕਦੇ ਹੋ ਤਾਂ ਸਾਡੇ ਪੰਜਾਬ ਨੂੰ ਲੋੜ ਹੈ।
ਹਾਂਜੀ,
ਸਾਡੇ ਪੰਜਾਬ ਤਾਂ ਨਵੀਂ ਜਨਰੇਸ਼ਨ, ਉਹਨਾਂ ਨੂੰ ਮੈਨੂੰ ਲੱਗਦਾ ਆਉਂਦੇ ਤਿੰਨ ਚਾਰ ਸਾਲਾਂ ਦੇ ਵਿੱਚ ਢੋਲੀ ਨਹੀਂ ਲੱਭਣੇ ਕਿ ਢੋਲ ਨਹੀਂ ਵਜਾਉਣਾ ਕਿਸੇ ਨੂੰ ਆਉਂਦਾ।
ਬਿਲਕੁਲ।
ਅਤੇ ਸਾਡੇ
ਹਾਂਜੀ, ਮਾਲਕ ਨੇ ਚਾਹਿਆ ਤੇ ਕੁਛ ਐਸਾ ਹੀ ਕਰਾਂਗੇ ਜੈਸਾ ਤੁਸੀਂ ਫਰਮਾ ਰਹੇ ਹੋ, ਇਸ ਤਰ੍ਹਾਂ ਦਾ ਹੀ ਕੁਛ ਕਰਾਂਗੇ।
ਹਾਂਜੀ, ਆਹ ਜਿਹੜਾ ਮੈਂ ਤੁਹਾਡੇ ਕੋਲ ਨਾ ਇੱਕ ਸਵਾਲ ਰੱਖਣ ਲੱਗਾ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੇ ਤੁਹਾਡੇ ਕਹਿ ਲਓ ਕਿ ਥੋੜ੍ਹੇ ਕੀ, ਚਲੋ ਸਾਰੇ ਗਾਇਕ ਤਾਂ ਫਿਰ ਗਾਇਕ ਹੀ ਹੁੰਦੇ ਨੇ, ਆਪਾਂ ਕਿਸੇ ਨੂੰ ਛੋਟਾ ਵੱਡਾ ਜਾਂ ਇਹ ਨਹੀਂ ਕਹਿਣਾ ਵੀ ਇਹ ਸੰਪੂਰਨ ਨਹੀਂ ਹੈਗਾ ਜਾਂ ਕੀ ਆ।
ਇੱਕ ਪਾਸੇ ਸਾਡੇ ਕੋਲ ਇੰਗਲਿਸ਼ ਲਿਟਰੇਚਰ ਜਾਂ ਇੰਗਲਿਸ਼ ਗਾਇਕੀ ਆ, ਠੀਕ ਹੈ ਜੀ, ਉਹਦੇ ਵਿੱਚ ਜਿਹੜਾ ਬਾਲ ਸਾਹਿਤ ਆ, ਬਾਲ ਸਾਹਿਤ ਕਾਫੀ ਜ਼ਿਆਦਾ ਹੁੰਦਾ ਆ। ਜਿਹੜਾ ਇੰਗਲਿਸ਼ ਲਿਟਰੇਚਰ ਆ, ਉਹਨਾਂ ਦੇ ਮਤਲਬ ਦੇ ਗੀਤ ਲਿਖੇ ਜਾਂਦੇ, ਉਹਨਾਂ ਦੇ ਮਤਲਬ ਦਾ ਮਿਊਜ਼ਿਕ ਬਣਦਾ ਤੇ ਗਾਉਣ ਵਾਲੇ ਵੀ ਉਹਨਾਂ ਦੇ ਮਤਲਬ ਦਾ ਗਾਉਂਦੇ ਆ, ਈਵਨ ਕਿ ਐਲਬਮਸ ਦੇ ਨਾਲ ਉਹਨਾਂ ਦੀ ਲਾਇਬ੍ਰੇਰੀਆਂ ਭਰੀਆਂ ਪਈਆਂ ਹੁੰਦੀਆਂ।
ਜੀ ਹਾਂਜੀ
ਮੈਨੂੰ ਬਹੁਤ ਵਾਰ ਇਹ ਲੱਗਾ ਔਰ ਮੈਂ ਬਹੁਤ ਵਾਰ ਗੱਲ ਕੀਤੀ ਆ ਕਿ ਸਾਡਾ ਜਿਹੜਾ ਪੰਜਾਬੀ ਸਾਹਿਤ ਆ, ਗੀਤਕਾਰੀ ਆ, ਗਾਇਕੀ ਦਾ ਤੋਂ ਬਾਅਦ ਆਉਣੇ, ਗਾਇਕਾਂ ਨੂੰ ਤਾਂ ਉਹੀ ਗਾਉਣਾ ਨਾ ਜੋ ਤੁਸੀਂ ਉਹਨਾਂ ਨੂੰ ਲਿਖ ਕੇ ਦਓਗੇ, ਉਹਦੇ ਵਿੱਚ ਬਾਲ ਸਾਹਿਤ ਨਾ ਮਾਤਰ ਦੇ ਬਰਾਬਰ ਆ।
ਹਾਂਜੀ ਹਾਂਜੀ ਹਾਂਜੀ
ਮੁੱਕਦੀ ਗੱਲ, ਸਾਡੇ ਜਦੋਂ ਪੰਜਾਬੀ ਗਾਇਕ ਸਟੇਜਾਂ 'ਤੇ ਜਾਂਦੇ ਨੇ, ਉਦੋਂ ਤਾਂ ਉਹਨਾਂ ਦੇ ਉੱਪਰ ਕੋਈ ਬੰਦਿਸ਼ ਨਹੀਂ ਹੁੰਦੀ ਕਿ ਉਹਨਾਂ ਨੇ ਕੋਈ ਟੇਪ ਰਿਕਾਰਡ ਕਰਾਉਣੀ ਹੁੰਦੀ ਹੈ, ਖੁੱਲ੍ਹਾ ਅਖਾੜਾ ਹੁੰਦਾ, ਉਹਨਾਂ ਨੂੰ ਉਹਦੇ ਪੈਸੇ ਮਿਲਣੇ ਆ, ਆਪਣਾ ਕੰਮ ਕਰਨਾ, ਜਾਣਾ ਆ।
ਜੀ।
ਅਸੀਂ ਉਹੀ ਤਾਂ ਗੀਤ ਗਾ ਕੇ ਚਲੇ ਜਾਂਦੇ ਹਾਂ, ਪੱਚੀਆਂ ਤੀਹਾਂ ਸਾਲਾਂ ਵਾਲੇ ਉੱਥੇ ਮੰਗ ਕਰਦੇ ਹੁੰਦੇ ਆ ਵਿਦੇਸ਼ਾਂ ਦੇ ਵਿੱਚ ਕਿ ਆਪਣੇ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਆਇਓ। ਬੱਚੇ ਤਾਂ ਉਹ ਛੇ, ਅੱਠ, ਦਸ, ਬਾਰਾਂ, ਚੌਦਾਂ ਸਾਲ ਦੇ ਹੁੰਦੇ ਨੇ, ਜਿਨ੍ਹਾਂ ਨੂੰ ਸਮਝ ਤਾਂ ਹੁੰਦੀ ਆ ਗਾਇਕੀ ਦੀ ਔਰ ਉਹਦੇ ਚਾਹਨਾ ਹੁੰਦੀ ਹੈ ਕਿ ਅਸੀਂ ਸੁਣੀਏ, ਪਰ ਅਸੀਂ ਤਾਂ ਉਹਨਾਂ ਨੂੰ ਉਹ ਸੁਣਾਉਂਦੇ ਹਾਂ ਜਿਹੜਾ ਅਡਲਟ ਕਹਿ ਲਓ ਕਿ ਵੀਹਾਂ ਪੱਚੀਆਂ ਤੋਂ ਉੱਪਰ ਵਾਲਿਆਂ ਲਈ ਹੁੰਦਾ ਆ। ਇਹ ਖਲਾਅ ਕਿੱਦਾਂ ਪੂਰਾ ਹੋਏਗਾ ਜੀ?
ਇਹ ਖਲਾਅ ਪੂਰਾ ਇਸ ਤਰ੍ਹਾਂ ਹੋਏਗਾ ਕਿ ਜਿਹੜੇ ਲਿਖਣ ਤੇ ਉਹਨੂੰ ਅੱਗੇ ਸੁਰਾਂ ਦਾ ਜਾਮਾ ਪਹਿਨਾਉਣ ਵਾਲੇ, ਯਾਨੀ ਲੇਖਕ ਤੇ ਗਵੱਈਏ, ਇਹ ਸੋਚਣ ਕਿ ਮੈਂ ਹਰ ਉਮਰ ਲਈ ਗਾਉਣਾ ਹੈ ਔਰ ਜ਼ੁਬਾਨ ਉਹ ਵਰਤਣੀ ਆ ਜਿਹੜੀ ਸੱਭਿਅਕ ਹੋਵੇ।
ਜੀ ਜੀ ਜੀ
ਜੇ ਜੇ ਬੱਚੇ ਹੋਣ ਉਹਨਾਂ ਨੂੰ ਵੀ ਥੋੜਾ ਸਮਝ ਲੱਗੇ, ਟੈਕਨੀਕਲੀ ਬੇਸ਼ੱਕ ਉਸ ਉਮਰ 'ਚ ਸ਼ਊਰ ਨਹੀਂ ਹੁੰਦਾ, ਨਾ ਸਮਝ ਲੱਗੇ, ਲੇਕਿਨ ਉਹ ਬੋਰ ਨਾ ਹੋਣ ਜਾਂ ਕੋਈ ਨਾ ਕੋਈ ਉਹਨਾਂ ਨੂੰ ਸਿੱਖ ਮਤ ਜ਼ਰੂਰ ਹੋਵੇ, ਵਿੱਚ ਸਿੱਖਿਆ ਹੋਵੇ, ਕੋਈ ਮੈਸੇਜ ਹੋਵੇ। ਤੇ ਜਿਹੜੇ ਜਿੱਦਾਂ ਬੇਟੀਆਂ ਨੇ, ਮਾਵਾਂ ਭੈਣਾਂ ਨੇ, ਉਹਨਾਂ ਨਾਲ ਅਗਰ ਬੰਦਾ ਪਰਿਵਾਰ ਨਾਲ ਆਉਂਦਾ ਤੇ ਉਹਨੂੰ ਐਮਬੈਰਸਿੰਗ ਜਿਹਾ ਮਾਹੌਲ ਨਾ ਹੋਵੇ ਕਿ ਜਿਵੇਂ ਸਾਡੇ ਬੰਦੇ ਡਬਲ ਮੀਨਿੰਗ ਗੱਲ ਕਰ ਜਾਂਦੇ ਨੇ ਜਾਂ ਹਲਕੀ ਗੱਲ ਕਰ ਜਾਂਦੇ ਨੇ ਜਾਂ ਵਲਗੈਰਿਟੀ ਐਸਾ ਹੈ।
ਜੀ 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 ਜੀ
ਬਸ ਇਹਦੇ ਲਈ ਇਹ ਕਸੌਟੀ ਆ। ਯਮਲਾ ਫਕੀਰ ਇਹੀ ਕਹਿੰਦਾ ਹੁੰਦਾ ਸੀ ਕਿ ਉਹ ਗਾਣਾ ਗਾਓ ਜਿਹੜਾ ਤੁਹਾਡੀ ਧੀ, ਤੁਹਾਡੀ ਭੈਣ, ਤੁਹਾਡੀ ਮਾਂ ਸੁਣ ਸਕੇ। ਜੇ ਪੰਜਾਬ ਤੁਹਾਡੀ ਬੇਟੀ ਨਹੀਂ ਸੁਣ ਸਕਦੀ ਤੇ ਪੰਜਾਬ ਦੀਆਂ ਬੇਟੀਆਂ ਕਿਉਂ ਸੁਣਨ? ਬਸ ਇਹ ਮੈਨੂੰ ਤਾਂ ਉਹਨਾਂ ਨੇ ਦੱਸਿਆ ਸੀ ਤੇ ਗੱਲ ਪੱਲੇ ਬੰਨ੍ਹ ਲਈ ਸੀ ਤੇ ਜਿੰਨਾ ਕੁ ਕਰ ਸਕੇ ਓਨਾ ਕੀਤਾ।
ਬਿਲਕੁਲ
ਤੇ ਬਾਕੀ ਜੇ ਹੁਣ ਦੁਬਾਰਾ ਇਨਿੰਗ ਖੇਡਣੀ ਆ ਮੁਹੱਬਤ 'ਚ, ਜੇ ਮੈਂ ਅੱਗੇ ਵੀ ਮੁਹੱਬਤ 'ਚ ਗ੍ਰਿਫਤਾਰ ਹੋ ਕੇ ਮੈਂ ਸਾਰਾ ਕੁਛ ਕੀਤਾ। ਮੇਰੀ ਕਮਜ਼ੋਰੀ ਮੁਹੱਬਤ ਹੀ ਹੈ, ਚੰਗੇ ਸ਼ਬਦ ਆ।
ਜੀ।
ਜਿੱਧਰ ਵੀ ਗਿਆ ਮੈਨੂੰ ਉਹਨਾਂ ਨੂੰ ਪਤਾ ਕਿ ਚੰਗੇ ਸ਼ਬਦ ਦੀ ਕਮਜ਼ੋਰੀ ਆ।
ਜੀ।
ਉਹ ਇਹਨੂੰ ਇਹਨੂੰ ਪਿੰਡਾਂ 'ਚ ਕਈ ਵਾਰੀ ਲਾਈ ਲੱਗ ਵੀ ਕਹਿੰਦੇ ਹੁੰਦੇ ਆ।
<laughs>
ਉਹ ਮੈਨੂੰ ਲੈ ਲੂ ਗਿਆ ਉਧਰ, ਪਰ ਸਭ ਨੇ ਇੱਕ ਮਹਿਸੂਸ ਕੀਤਾ, ਯਾਰ ਬੰਦਿਆ ਰੱਬ ਦਿਆ ਤੇਰਾ ਕੰਮ ਨਹੀਂ।
ਜੀ।
ਸੁਰ ਤੇ ਸੰਗੀਤ ਨਾਲ ਤੇਰਾ ਸੰਬੰਧ ਹੈ, ਤੈਨੂੰ ਡਿਜ਼ਾਈਨ ਇਸ ਕੰਮ ਲਈ ਕੀਤਾ।
ਜੀ ਬਿਲਕੁਲ।
ਜਦੋਂ ਮੈਂ ਕਹਿੰਦਾ ਸੀ ਇਹ ਦੋਜ਼ਖ ਆ ਸਿਆਸਤ, ਉਦੋਂ ਮੇਰੇ ਤੋਂ ਛੱਡ ਨਹੀਂ ਹੋਈ। ਸ਼ਾਇਦ ਐਤਕੀ ਸੰਗਤ ਨੇ ਕਿਹਾ ਇਹਨੂੰ ਮੈਂ ਨਿਭਾਵਾਂਗਾ।
ਜੀ
ਸੰਗਤ ਦਾ ਦਰਜਾ ਬੜਾ ਵੱਡਾ ਹੁੰਦਾ
ਬਿਲਕੁਲ, ਧੰਨਵਾਦ ਹੈ ਜੀ। ਹੁਣ ਆਪਾਂ ਬਾਕੀ ਦੇ ਸਵਾਲ ਆ, ਬਾਕੀ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਥੋੜ੍ਹਾ ਬਾਅਦ ਵਿੱਚ ਕਰਦੇ ਹਾਂ। ਤੁਹਾਡਾ ਜਿਹੜਾ ਕਨਸਰਟ ਹੋਣ ਜਾ ਰਿਹਾ ਬ੍ਰਿਸਬਨ ਦੇ ਵਿੱਚ, ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਅਰਸੇ ਬਾਅਦ ਤੁਸੀਂ ਬ੍ਰਿਸਬਨ ਦੀ ਗੇੜੀ ਮਾਰਨੀ ਹੈ, ਖਾਸ ਕਰਕੇ ਗਾਇਕੀ ਦੇ ਵਿੱਚ। ਉੱਦਾਂ ਕਦੀ ਆਏ ਹੋਵੋਗੇ ਮੈਨੂੰ ਉਹਨਾਂ ਬਾਰੇ ਨਹੀਂ ਪਤਾ ਹੈਗਾ, ਲੇਕਿਨ ਗਾਇਕੀ ਦੇ ਲਈ ਕੋਈ ਕਹਿ ਲਓ ਕਿ ਇੱਕ ਪ੍ਰੋਪਰ ਉੱਥੇ ਫੰਕਸ਼ਨ ਟਾਈਪ ਜਾਂ ਉੱਥੇ ਕਹਿ ਲਓ ਕਿ ਹਾਲ ਸਜਿਆ ਹੋਵੇ ਤੇ ਸਾਡੇ ਚੜ੍ਹਦੇ ਲਹਿੰਦੇ ਪੰਜਾਬ ਦੇ ਸਾਰੇ ਉੱਥੇ ਵਸਨੀਕ ਆਉਣ, ਫਿਜੀਅਨ ਵੀ ਆਉਣ, ਕਈ ਵਾਰ ਤਾਂ ਗੋਰੇ ਵੀ ਮੈਂ ਦੇਖੇ ਨੇ, ਆਰਿਫ ਸਾਹਿਬ ਪ੍ਰੋਗਰਾਮ ਕਰਕੇ ਜਾਂਦੇ ਨੇ ਪਾਕਿਸਤਾਨ ਵਾਲੇ, ਉੱਥੇ ਗੋਰੇ ਉਹਨਾਂ ਨੂੰ ਸੁਣਨ ਨੂੰ ਬੈਠੇ ਹੁੰਦੇ ਆ।
ਜੀ।
ਤਾਂ ਇਹਦਾ ਮਤਲਬ ਮਿਊਜ਼ਿਕ ਦੀ ਤਾਂ ਕੋਈ ਕਹਿ ਲਓ ਕਿ ਕੋਈ ਬੋਲੀ ਦਾ ਤਾਂ ਮਤਲਬ ਹੀ ਕੋਈ ਨਹੀਂ, ਮਿਊਜ਼ਿਕ ਤਾਂ ਮਿਊਜ਼ਿਕ ਹੈ।
ਮਿਊਜ਼ਿਕ ਫੀਲਿੰਗ ਹੈ ਜੀ।
ਜੀ ਬਿਲਕੁਲ ਜੀ
ਬੰਦਾ ਰੋਂਦਾ ਤੇ ਹੱਸਦਾ ਤੇ ਉਦਾਸ ਜਦੋਂ ਹੁੰਦਾ, ਉਹਨੂੰ ਸ਼ਬਦਾਂ ਦੀ ਲੋੜ ਨਹੀਂ ਹੈ।
ਜੀ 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 ਜੀ
ਇਸੇ ਤਰ੍ਹਾਂ ਸੁਰ ਜਿਹੜਾ ਉਹ ਤਾਂ ਯਾਨੀ ਪਰਿੰਦਿਆਂ ਤੇ ਜਾਨਵਰਾਂ ਤੇ ਵੀ ਅਸਰ ਕਰਦਾ, ਇਨਸਾਨ ਤੋਂ ਬਹੁਤ ਵੱਡੀ ਮਖਲੂਕ ਹੈ ਰੱਬ ਦੀ ਬਣਾਈ ਹੋਈ, ਸੁਪਰ ਕ੍ਰੀਏਸ਼ਨ ਆਫ ਗੋਡ ਹੈ।
ਜੀ ਜੀ
ਹਾਂਜੀ, ਇਹਨੂੰ
ਬਿਲਕੁਲ ਜੀ। ਤਿਆਰੀਆਂ ਤੁਹਾਡੀਆਂ ਬਿਲਕੁਲ ਇੱਥੇ ਮੁਕੰਮਲ ਕਰ ਲਈਆਂ ਨੇ ਜੀ ਤਕਰੀਬਨ ਤਕਰੀਬਨ। ਹਜੇ ਸਮਾਂ ਤਾਂ ਬਹੁਤ ਪਿਆ, ਵੀਹ ਅਕਤੂਬਰ ਨੂੰ ਤੁਹਾਡਾ ਸਲੀਮਨ ਸਪੋਰਟਸ ਕੰਪਲੈਕਸ ਦੇ ਵਿੱਚ ਪ੍ਰੋਗਰਾਮ ਹੈ। ਬਹੁਤ ਖੂਬਸੂਰਤ ਉਹ ਕਹਿ ਲਓ ਬਿਲਡਿੰਗ ਹੈ, ਮੇਰੇ ਖਿਆਲ ਉਹ ਸਭ ਤੋਂ ਮਹਿੰਗੀ ਬਿਲਡਿੰਗ ਹੈ। ਉੱਥੇ ਪ੍ਰੋਗਰਾਮ ਕਰਨ ਦਾ ਵਾਕਈ ਬਹੁਤ ਮਜ਼ਾ ਆਉਂਦਾ ਹੈ ਤੇ ਤੁਹਾਨੂੰ ਵੀ ਮਜ਼ਾ ਆਏਗਾ। ਬੜਾ ਉਤਸ਼ਾਹ ਬਣਿਆ ਹੋਇਆ ਹੈ। ਇੱਕ ਤਾਂ ਉਤਸ਼ਾਹ ਹੁੰਦਾ ਕਿ ਤੁਸੀਂ ਉਸ ਸ਼ਹਿਰ ਦੇ ਵਿੱਚੋਂ ਹੀ ਲਾਓ, ਪਰ ਮੇਰੇ ਖਿਆਲ ਜਦੋਂ ਦਾ ਤੁਹਾਡਾ ਅਨਾਉਂਸ ਹੋਇਆ ਬਾਕੀ ਸੂਬਿਆਂ ਦੇ ਵਿੱਚੋਂ ਟਿਕਟਾਂ ਨਿਕਲ ਰਹੀਆਂ ਨੇ, ਗਰੁੱਪ ਦੇ ਗਰੁੱਪ ਆ ਰਹੇ ਨੇ ਤੇ ਹੋਟਲਸ ਬੁਕਿੰਗ ਹੋ ਰਹੀਆਂ ਨੇ। ਸ਼ੁਕਰ ਹੈ ਤੁਸੀਂ ਅੱਛੀ ਗਾਇਕੀ ਨੂੰ ਸੁਣਨ ਦੇ ਲਈ ਸਮਾਂ ਕੱਢਦੇ ਹੋ, ਧੰਨਵਾਦ ਤੁਹਾਡਾ। ਮਾਂ ਬੋਲੀ ਪੰਜਾਬੀ ਤੇ ਮਾਂ ਬੋਲੀ ਗਾਇਕੀ ਲਈ ਸਮਾਂ ਕੱਢਿਆ ਤੁਸੀਂ। ਇੰਨੇ ਅਰਸੇ ਬਾਅਦ ਅੱਜ ਬ੍ਰਿਸਬਨ ਦੇ ਵਿੱਚ ਜਾਂ ਕਹਿ ਲਓ ਆਸਟ੍ਰੇਲੀਆ ਦੇ ਵਿੱਚ ਆਉਣਾ ਨੇ, ਤੁਸੀਂ ਆਪਣੀ ਤਿਆਰੀ ਦੱਸੋ ਕਿ ਕਿਸ ਤਰ੍ਹਾਂ ਦਾ ਉਤਸ਼ਾਹ ਅੰਦਰੋਂ ਅੰਦਰ ਹੀ ਬਣਿਆ ਹੋਇਆ।
ਮੇਰੀ ਤਾਂ ਹਮੇਸ਼ਾ ਇਹ ਖੁਆਇਸ਼ ਰਹੀ ਹੈ ਕਿ ਲੋਕਾਂ ਨੂੰ ਘਰ ਯਾਦ ਕਰਾਇਆ ਜਾਵੇ, ਉਹਨਾਂ ਦਾ ਅਸਲੀ ਘਰ ਜਿਹੜਾ ਜਿਹੜਾ ਛੱਡ ਕੇ ਆਏ ਆ, ਯਾਨੀ ਵਿਰਸਾ ਜਿਹੜਾ ਕਹਿੰਦੇ ਨਾ, ਹਮ ਸਾਇਆਦਾਰ ਪੇੜ ਜ਼ਮਾਨੇ ਕੇ ਕਾਮ ਆਏ, ਜਬ ਸੂਖਨੇ ਲਗੇ तो जलाने के काम आए।
ਜੀ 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 ਵਾਹ ਜੀ ਵਾਹ, ਵਾਹ ਜੀ ਵਾਹ।
कच्चा कच्चा समझ के बेच ना देना ये मकान, शायद कभी ये सर को छुपाने के काम आए।
ਜੀ ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ, ਬਹੁਤ ਖੂਬ।
ਇਸ ਕਰਕੇ ਆਪਣੇ ਵਿਰਸੇ ਨਾਲ ਜਿੱਥੋਂ ਬੰਦਾ ਜਦੋਂ ਛੱਡਦਾ ਨਾ ਪੰਜਾਬ, ਉਦੋਂ ਫਿਰ ਪਤਾ ਲੱਗਦਾ ਕਿ ਮੇਰਾ ਕੀ ਖੁੱਸ ਗਿਆ ਮੇਰੇ ਕੋਲੋਂ।
ਜੀ
ਤੇ ਕਿਸੇ ਤਰ੍ਹਾਂ ਇਹੀ ਕੋਸ਼ਿਸ਼ ਹੁੰਦੀ ਹੈ ਕਿ ਘਰ ਯਾਦ ਕਰਾਇਆ ਜਾਵੇ, ਅਹ ਆਪਣੇ ਵਿਰਸੇ ਨਾਲ, ਜੋ ਵੀ ਮਾਲਕ ਚਾਹਵੇ ਉਹ ਮੇਰੇ ਤੋਂ ਬੁਲਾਵੇ ਐਸਾ ਜਿਹਦੇ ਨਾਲ ਇੱਕ ਤਾਂ ਕਾਲਜੇ 'ਚ ਸਭ ਦੇ ਠੰਡ ਪਵੇ, ਪਰਿਵਾਰ ਸਾਰਾ ਬੈਠਾ ਉਹਨੂੰ ਅੱਛਾ ਲੱਗੇ।
ਜੀ
ਦੂਜਾ ਜਿਹੜਾ ਐਜ਼ ਪ੍ਰਚਾਰਕ ਵੀ ਪੰਜਾਬੀ ਬੋਲੀ ਦਾ ਥੋੜਾ ਬਹੁਤਾ ਕੰਮ ਕਰਨਾ ਚਾਹੀਦਾ। ਐਂਟਰਟੇਨਮੈਂਟ ਤਾਂ ਹੁੰਦੀ ਆ, ਐਂਟਰਟੇਨਮੈਂਟ ਦੇ ਜ਼ਰੀਏ ਬਹੁਤ ਹੈ, ਉਹ ਵੀ ਕਰੋ, ਬੰਦਾ ਦੂਰੋਂ ਸਫ਼ਰ ਕਰਕੇ ਆਉਂਦਾ, ਉਹਨੂੰ ਐਂਟਰਟੇਨਮੈਂਟ ਵੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ। ਤੇ ਤੁਹਾਡੇ ਲਈ ਬੜੀ ਜੀ ਬਿਲਕੁਲ।
ਇਨਸਾਨ ਥੱਕਿਆ ਹੁੰਦਾ, ਉਹਨੂੰ ਮਨੋਰੰਜਨ ਵੀ ਚਾਹੀਦਾ, ਲੇਕਿਨ ਨਾਲ ਦੀ ਨਾਲ ਪ੍ਰਚਾਰ ਔਰ ਮੈਸੇਜ ਵੀ ਦੇਣਾ ਜ਼ਰੂਰੀ ਹੈ, ਅਖਲਾਕੀ ਫਰਜ਼ ਹੈ ਆਪਣਾ। ਤੋ ਕੋਸ਼ਿਸ਼ ਇਹੀ ਰਹੇਗੀ ਕਿ ਨਵਾਂ ਗਾਈਏ, ਪੁਰਾਣਾ ਗਾਈਏ, ਲੇਕਿਨ ਕੋਈ ਨਾ ਕੋਈ ਸੰਜੀਦਗੀ ਜ਼ਰੂਰ ਹੋਵੇ, ਸੁਰਾਂ ਵਿੱਚ ਵੀ, ਸ਼ਬਦਾਂ ਵਿੱਚ ਵੀ ਔਰ ਸਾਰੇ ਮਾਹੌਲ ਵਿੱਚ ਵੀ।
ਤੇ ਜੀ ਬਿਲਕੁਲ ਜੀ। ਤੇ ਤੁਹਾਡੇ ਲਈ ਕਹਿ ਲਓ ਕਿ ਦੀਵਾਨਗੀ ਇਸ ਚੀਜ਼ ਦੇ ਵਿੱਚ ਹੋਏਗੀ ਕਿ ਦੇਖੋ ਜਿਹੜਾ ਆਸਟ੍ਰੇਲੀਆ ਹੈ ਉਹਦੇ ਵਿੱਚ ਮੈਂ ਤਾਂ ਦੋ ਹਜ਼ਾਰ ਚਾਰ 'ਚ ਆਇਆ ਸੀ, ਤਾਂ ਮੈਨੂੰ ਯਕੀਨ ਕਰਿਓ ਕਿ ਜਦੋਂ ਮੈਂ ਆਇਆ ਸੀਗਾ ਉਦੋਂ ਜਦੋਂ ਕਿਤੇ ਸ਼ਹਿਰ ਦੇ ਵਿੱਚ ਮੈਂ ਨਿਕਲਣਾ ਤੇ ਕਿਸੇ ਦੀ ਮੈਂ ਪਗੜੀ ਦੇਖ ਲੈਣੀ ਤੇ ਮੈਂ ਉੱਥੇ ਗੱਡੀ ਰੋਕ ਲੈਣੀ ਕਿ ਯਾਰ ਅੱਜ ਪਹਿਲੀ ਵਾਰ ਪੰਜਾਬੀ ਦੇਖਿਆ, ਉਹ ਰੁਕ ਜਾ ਓਏ ਪੁੱਤਰਾ, ਪਤਾ ਨਹੀਂ ਮਹਾਂ ਕਿਸੇ ਨੂੰ ਦੇਖਣਾ ਖਰੇ ਨਹੀਂ ਦੇਖਣਾ।
ਕਿਆ ਬਾਤ,
ਦੋ ਹਜ਼ਾਰ ਛੇ ਤੱਕ ਇੱਦਾਂ ਹੀ ਚੱਲਦਾ ਰਿਹਾ, ਮੈਨੂੰ ਕੋਈ ਪੰਜਾਬੀ ਦਿਸਣਾ ਮੈਂ ਰੁਕ ਜਾਣਾ ਕਿ ਦੇਖ ਲਵਾਂ, ਪਤਾ ਨਹੀਂ ਮੌਕਾ ਕਦੀ ਮਿਲਣਾ ਖਰੇ ਨਹੀਂ ਮਿਲਣਾ।
ਵਾਹ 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 ਵਾਹ,
ਦੋ ਹਜ਼ਾਰ ਅੱਠ ਤੋਂ ਬਾਅਦ ਸਟੂਡੈਂਟਸ ਆਉਣੇ ਸ਼ੁਰੂ ਹੋਏ, ਫਿਰ ਥੋੜ੍ਹੀਆਂ ਲਹਿਰਾਂ ਬਹਿਰਾਂ ਜਿਹੀਆਂ ਹੋਈਆਂ ਕਿ ਲੱਗਾ ਕਿ ਨਹੀਂ ਬਸੂਗਾ ਪੰਜਾਬ, ਅਸੀਂ ਵੀ ਫਿਰ ਇੱਧਰ ਨੂੰ ਝੁੱਟ ਲਾਉਣੀ ਸ਼ੁਰੂ ਕਰ ਲਈ ਕਿ ਦਈਏ ਹੋਕਾ ਫਿਰ ਪੰਜਾਬੀ ਦਾ, ਦੇਖੀ ਜਾਓ ਕੋਈ ਤਾਂ ਸੁਣੂਗਾ ਹੌਲੀ ਹੌਲੀ ਕਰਕੇ।
ਕਿਆ ਬਾਤ,
ਤੁਸੀਂ ਯਕੀਨ ਮੰਨਣਾ ਕਿ ਇਹ ਜਿਹੜੇ ਸਟੂਡੈਂਟ ਸੀਗੇ ਇਹਨਾਂ ਨੇ ਬੜਾ ਤਪ ਕੀਤਾ ਇੱਥੇ, ਮੈਂ ਤਪ ਹੀ ਕਹਿੰਦਾ ਹੁੰਦਾ ਜੀ, ਮਿਹਨਤਾਂ ਕੀਤੀਆਂ ਨੇ।
ਹਾਂਜੀ ਹਾਂਜੀ,
ਅੱਜ ਉਹਨਾਂ ਦੇ ਇੱਥੇ ਪਰਿਵਾਰ ਵਸ ਗਏ ਨੇ ਤੇ ਉਹਨਾਂ ਦੇ ਬੱਚੇ ਇਸ ਧਰਤੀ ਦੇ ਉੱਪਰ ਆ ਚੁੱਕੇ ਨੇ, ਕੋਈ ਅੱਠਵੀਂ 'ਚ ਪੜ੍ਹਦਾ, ਕੋਈ ਦਸਵੀਂ 'ਚ ਪੜ੍ਹਦਾ, ਕੋਈ ਚੌਥੀ 'ਚ ਪੜ੍ਹਦਾ। ਬਸ ਤੁਹਾਨੂੰ ਸੁਣ ਲਈ ਇਹ ਸਾਰੇ ਮਿਲਣੇ ਨੇ, ਤੁਸੀਂ ਇਹਨਾਂ ਦਾ ਖਿਆਲ ਰੱਖਣਾ ਕਿ ਤੁਸੀਂ ਸਾਰਿਆਂ ਨੂੰ ਉਹਨਾਂ ਦਾ ਬਣਦਾ ਬਣਦਾ ਗਾ ਕੇ ਇੱਕ ਵਾਰ ਨਿਹਾਲ ਕਰਕੇ ਜਾਣਾ ਜੀ।
ਬਿਲਕੁਲ ਠੀਕ ਹੈ, ਬਹੁਤ ਅੱਛਾ। ਮੈਂ ਆਪਣੀ ਡਿਊਟੀ ਨਿਭਾਵਾਂਗਾ, ਲੇਕਿਨ ਤੁਸੀਂ ਜਦੋਂ ਪੰਜਾਬੀ ਤੁਹਾਨੂੰ ਨਜ਼ਰ ਆਉਣ ਲੱਗ ਪਿਆ, ਤੁਹਾਨੂੰ ਇਹ ਲੱਗਾ ਸਾਡੇ ਲੋਕ ਇੱਥੇ ਸੈਟਲ ਹੋ ਰਹੇ ਆ, ਤੁਸੀਂ ਜਿਹੜੀ ਜ਼ਿੰਮੇਵਾਰੀ ਸਾਂਭੀ ਆ ਇਹ ਰੇਡੀਓ ਦੇ ਜ਼ਰੀਏ, ਟੀਵੀ ਦੇ ਜ਼ਰੀਏ, ਉਹ ਵੀ ਬਹੁਤ ਸ਼ਲਾਘਾਯੋਗ ਹੈ, ਬਹੁਤ ਅੱਛਾ ਕੀਤਾ
ਜੀ ਜੀ ਹਾਂਜੀ। ਚਾਰ ਕੁ ਲਾਈਨਾਂ ਨੇ, ਮੈਨੂੰ ਨਹੀਂ ਪਤਾ ਕਿਹਦੀਆਂ ਨੇ, ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ।
ਜੀ।
ਲਿਖਿਆ ਕਿ ਨਾ ਸਲੀਕਾ ਹੈ ਆਰਜ਼ੂ ਕਾ, ਨਾ ਸਲੀਕਾ ਹੈ ਆਰਜ਼ੂ ਕਾ, ਨਾ ਬੰਦਗੀ ਹੀ ਕੋਈ ਬੰਦਗੀ ਹੈ, ये सब तेरा करम है आका कि बात अब तक बनी हुई है।
ਹਾਂ ਹਾਂ,
बात तो बनी हुई है ना भाई।
ਵਾਹ,
ਬਹੁਤ।
ਘਰ ਦੇ ਵਿੱਚ ਤਾਂ ਮੇਰੇ ਖਿਆਲ ਹਾਂਜੀ ਕੋਈ ਇਹੋ ਜਿਹਾ ਤਵੱਸਰ ਜਾਂ ਕੋਈ ਸਬੱਬ ਨਹੀਂ ਬਣਿਆ ਕਿ ਕੋਈ ਗਾਇਕੀ ਦੇ ਵਿੱਚ ਸੀਗਾ ਵੀ ਤੁਸ ਤੁਹਾਨੂੰ ਇਹ ਕਿੱਦਾਂ ਕੀੜਾ ਮਤਲਬ ਕਿ ਕਿੱਦਾਂ ਕੱਢ ਗਿਆ?
ਬਸ ਚੰਗੇ ਭਾਗਾਂ ਦੀ ਗੱਲ ਹੈ। ਵੈਸੇ ਪਿੰਡਾਂ 'ਚ ਨਾ ਪਹਿਲਾਂ ਜ਼ਰੂਰੀ ਨਹੀਂ ਸੀ ਅਖਾੜੇ ਲਾਉਣੇ ਆ ਜਾਂ ਹੁਣ ਬਾਅਦ 'ਚ ਤਾਂ ਪ੍ਰੋਫੈਸ਼ਨ ਬਣ ਗਿਆ ਨਾ ਗਾਇਕੀ, ਕੰਮਕਾਰ ਇੱਕ ਸਮਝੋ ਇੱਕ ਕਿਸਮ ਦਾ ਰੁਜ਼ਗਾਰ ਦਾ ਜ਼ਰੀਆ ਵੀ ਬਣ ਗਿਆ।
ਜੀ ਜੀ
ਪ੍ਰੋਫੈਸ਼ਨਲੀ ਬਹੁਤ ਘੱਟ ਹੁੰਦੇ ਸੀ, ਉਂਝ ਪਿੰਡਾਂ 'ਚ ਅੱਗੇ ਰਿਵਾਜ ਹੁੰਦਾ ਸੀ ਸਾਡੇ ਵੇਲੇ ਕਿ ਕਿੱਸੇ ਖੁਦ ਪੜ੍ਹਨੇ ਤੇ ਗਾਉਣੇ, ਜ਼ਿੰਦਗੀ ਬਿਲਾਸ, ਬਾਬੇ ਵਾਰਿਸ ਸ਼ਾਹ ਦੀ ਹੀਰ, ਪੂਰਨ ਭਗਤ, ਰੂਪ ਬਸੰਤ, ਇਹੋ ਜਿਹੇ ਕਿੱਸੇ ਗਾਉਣੇ ਤੇ ਉਹ ਸੱਥਾਂ 'ਚ ਬੈਠ ਕੇ।
ਜੀ ਜੀ।
ਤੇ ਉਦੋਂ ਇਹ ਕਿਸੇ ਨੇ ਬੰਸਰੀ ਵਜਾਉਂਦੇ ਮੈਂ ਵੇਖਿਆ, ਕਿਸੇ ਨੇ ਅਲਗੋਜ਼ੇ ਵਜਾਉਣੇ, ਕਿਸੇ ਨੇ ਤੋਪੀ ਵਜਾਉਣੀ, ਉਹ ਕੰਮ ਨਹੀਂ ਸੀ ਕਰਦੇ ਗਾਉਣ ਦਾ।
ਜੀ ਜੀ
ਤੋ ਇਸ ਤਰ੍ਹਾਂ ਮੇਰੇ ਚਾਚਾ ਜੀ ਸੀ ਸਕੇ, ਗਿਆਨੀ ਜੀ ਉਹਨਾਂ ਨੂੰ ਸਾਰਾ ਪਿੰਡ ਕਹਿੰਦਾ ਸੀ, ਸਰਦਾਰ ਪਿਆਰਾ ਸਿੰਘ ਉਹਨਾਂ ਦਾ ਨਾਂ ਸੀ, ਹੁਣ ਤੋਂ ਨਹੀਂ ਰਹੇ।
ਜੀ।
ਉਹਨਾਂ ਨੇ ਫਿਰ ਇਸ ਤਰ੍ਹਾਂ ਦੇ ਕਿੱਸੇ ਗਾਉਣੇ। ਉਹ ਇੱਕ ਫਕੀਰ ਹੁੰਦੇ ਸੀ ਗਜ਼ਾ ਕਰਨ ਵਾਲੇ, ਆਉਂਦੇ ਤੜਕੇ, ਉਹਨਾਂ ਨੇ ਗਾਉਣਾ ਨਾਮ ਜਪ ਲੈ ਨਿਮਾਣੀਏ ਜਿੰਦੇ ਨੀ ਔਖੇ ਵੇਲੇ ਕੰਮ ਆਏ।
ਸ਼ਾਇਦ ਤੁਸੀਂ ਸਤਨਾਮ ਸਿੰਘ ਦੀ ਗੱਲ ਕਰਦੇ ਹੋ ਜੀ?
ਹਾਂਜੀ
ਸਤਨਾਮ ਸਿੰਘ ਸੀਗਾ ਉਹਨਾਂ ਦਾ ਨਾਮ ਜੀ, ਜਿਹੜਾ ਤੁਹਾਡੇ ਘਰਾਂ ਦੇ ਦਰਾਂ ਦੇ ਮੂਹਰੇ ਲੰਘ ਕੇ ਜਾਂਦੇ ਸੀਗੇ ਸਵੇਰੇ ਸਵੇਰੇ, ਗਾਉਂਦੇ ਸੀਗੇ, ਤੇ ਤੁਸੀਂ ਕਹਿੰਦੇ ਬੜੇ ਰੀਝ ਨਾਲ ਉਹਨਾਂ ਨੂੰ ਸੁਣਦੇ ਹੁੰਦੇ ਸੀਗੇ ਵੀ ਕੋਈ ਗੱਲਬਾਤ ਤਾਂ ਹੈ ਇਸ ਬੰਦੇ 'ਚ।
ਹਾਂ, ਨਾਂ ਦਾ ਨਹੀਂ ਮੈਨੂੰ ਪਤਾ, ਲੇਕਿਨ ਬਚਪਨ 'ਚ ਮੈਨੂੰ ਪਹਿਲਾ ਸੁਰ ਜੇ ਮੇਰੇ ਪਿਆ ਕੰਨੀ ਤੇ ਉਹਨਾਂ ਦਾ ਹੀ ਪਿਆ, ਤੇ ਡਫਲੀ ਜੀ ਲੈ ਕੇ ਉਹਨਾਂ ਨੇ ਤੜਕੇ ਆ ਕੇ ਲੋਕਾਂ ਨੂੰ, ਮੈਂ ਤਾਂ ਹੁਣ ਇਹ ਕਹਿੰਦਾ ਕਿ ਗਫਲਤ ਦੀ ਨੀਂਦ ਤੋਂ ਬੇਦਾਰ ਕਰਦੇ ਸੀ ਕਿ ਇਹ ਸੌਣ ਦਾ ਵੇਲਾ ਨਹੀਂ, ਉੱਠੋ ਲੋਗੋ, ਮਾਲਕ ਦਾ ਨਾਂ ਲਓ, ਇਸ਼ਨਾਨ ਕਰੋ ਤੇ ਆਖਿਰ ਨੂੰ ਚਲੇ ਹੀ ਜਾਣਾ।
ਜੀ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਸਹੀ ਗੱਲ ਹੈ ਜੀ।
ਮਾਈਕ ਦਾ ਰੁਖ ਮੈਂ ਡਿੰਪਲ ਜੀ ਵੱਲ ਕਰਨਾ।
ਇਸ
ਪ੍ਰਮੋਟਰ ਸਾਹਿਬ ਸਾਡੇ ਬੈਠੇ ਨੇ ਇੱਥੇ, ਬੜੀ ਮਿਹਨਤ ਕੀਤੀ ਹੈ।
ਹਾਂਜੀ ਹਾਂਜੀ
ਅੱਜ ਮੈਂ ਇਹਨਾਂ ਨਾਲ ਪਹਿਲੀ ਵਾਰ ਫੇਸ ਟੂ ਫੇਸ ਹੋਇਆ। ਟੀਵੀ ਤੇ ਜਦੋਂ ਆਏ ਸੀਗੇ ਇਹ ਪੋਸਟਰ ਲੈ ਕੇ, ਤਾਂ ਉਦੋਂ ਥੋੜਾ ਘੱਟ ਸਮਾਂ ਮਿਲਿਆ ਸੀ।
ਹਾਂਜੀ
ਰੂਬਰੂ ਉਹਨਾਂ ਨੂੰ ਮੈਂ ਕਰਦਾ ਜਦੋਂ ਮਾਈਕ ਮੂਕ ਆਪਣਾ ਸੈੱਟ ਕਰਨ।
ਹਾਂਜੀ
ਸਤਨਾਮ ਅੰਕਲ ਜੀ ਨਾਲ ਮੇਰੀ ਦੁਬਾਰਾ ਗੱਲ ਹੋਈ ਸੀਗੀ ਜੀ, ਉਦੋਂ ਡੈਡੀ ਜੀ ਉਹਨਾਂ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਇੱਕ ਤੁਹਾਡੀ ਬੜੀ ਬਰੀਕੀ ਜਿਹੀ ਮੈਨੂੰ ਦੱਸੀ, ਪਤਾ ਨਹੀਂ ਇਹ ਸਵਾਲ ਹੈ, ਪਤਾ ਨਹੀਂ ਮਜ਼ਾਕ ਹੈ, ਤੇ ਪਤਾ ਨਹੀਂ ਇਹ ਕਹਿ ਲਓ ਕਿ ਇਨਫੋਰਮੇਸ਼ਨ ਹੈ।
ਹਾਂਜੀ
ਤੁਹਾਡਾ ਨਾਮ ਸ਼ਾਇਦ ਜੋਰਾਵਰ ਰੱਖਿਆ ਸੀਗਾ ਘਰਦਿਆਂ ਨੇ, ਪਰ Hans Raj Hans ਦੋ ਵਾਰ ਹੰਸ ਵੀ ਆ ਗਿਆ, ਲੋਕਾਂ ਕੋਲ ਤਾਂ ਇੱਕੋ ਹੀ ਹੰਸ ਨਹੀਂ ਸੰਭਾਲਿਆ ਜਾਂਦਾ, ਉਹੀ ਪੰਚਾਇਤਾਂ ਕਰਾ ਜਾਂਦਾ ਆ। ਇਹ ਮਤਲਬ ਇੱਦਾਂ ਇੱਦਾਂ ਕਿੱਦਾਂ ਫਿਰ ਇਹ?
ਹਾਂਜੀ। ਨਾਂ ਤਾਂ ਜੋਰਾਵਰ ਹੀ ਸੀਗਾ ਪਹਿਲਾਂ, ਫਿਰ ਕਿਉਂਕਿ ਮੈਂ ਨਾਮ ਵੈਸੇ ਭਾਰੀ ਵੀ ਸੀ, ਵੱਡਾ, ਇਹ ਬਹੁਤ ਮੈਨੂੰ ਇਹ ਲੱਗਾ ਕਿ ਜੋ ਮੈਂ ਹੁਣ ਮਹਿਸੂਸ ਕਰਦਾ, ਨਾਂ ਤਾਂ ਮਾਪੇ ਰੱਖਦੇ ਹੁੰਦੇ ਆ, ਹਾਲਾਤ ਮੈਨੂੰ ਲਈ ਫਿਰਦੇ ਰਹੇ।
ਜੀ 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 ਜੀ। ਅੱਛਾ ਜੀ।
ਉੱਥੇ ਫਿਰ ਕਿਸੇ ਜਗ੍ਹਾ ਗਏ, ਧਾਰਮਿਕ ਜਗ੍ਹਾ, ਉਹ ਰੰਗ ਚਿੱਟਾ ਜਿਹਾ ਹੁੰਦਾ ਸੀ ਬਚਪਨ ਚ, ਵਾਹਵਾ ਗੋਰਾ ਜਿਹਾ, ਤੇ ਕੇਸ ਮੈਂ ਮੇਰੇ ਵਾਲ ਵੀ ਲੰਬੇ ਲੰਬੇ ਹੁੰਦੇ ਸੀ ਬਹੁਤ ਜ਼ਿਆਦਾ।
ਜੀ ਜੀ ਜੀ।
ਤੇ ਉਹਨਾਂ ਨੇ ਕਿਹਾ ਯਾਰ ਇਹ ਤਾਂ ਬੱਚਾ ਹੰਸ, ਉਦੋਂ ਬੱਚੇ ਸੀ, ਹੰਸ ਲੱਗਦਾ ਵੇਖਣ ਨੂੰ।
ਜੀ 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 ਜੀ
ਉਹ ਬਸ ਹੰਸ ਕਹਿਣ ਲੱਗ ਪਿਆ। ਫਿਰ ਹੰਸ ਰਾਜ ਜਦੋਂ ਰਿਕਾਰਡ ਆਇਆ, ਪਹਿਲਾ ਰਿਕਾਰਡ ਬਣਿਆ, ਮੇਰਾ ਖਿਆਲ ਇਕਾਸੀ ਚ ਹੀ ਬਣ ਗਿਆ ਸੀ ਪਹਿਲਾ ਰਿਕਾਰਡ।
ਜੀ ਜੀ।
ਤੇ ਐਲ ਪੀ, ਉਦੋਂ ਐਲ ਪੀ ਰਿਕਾਰਡ ਤਵੇ ਹੁੰਦੇ ਸੀ।
ਹਾਂ ਹਾਂਜੀ, ਤਵ ਮੇਰੇ ਖਿਆਲ ਤਵੇ ਤੇ ਆਇਆ ਸੀਗਾ ਜੀ ਉਹ। ਜੀ।
ਉਹ ਕਹਿਣ ਲੱਗੇ ਯਾਰ ਹੰਸਰਾਜ ਨਾਂ ਤੇ ਏਦਾਂ ਲੱਗਦਾ ਜਿੱਦਾਂ ਕਿਸੇ ਹਲਵਾਈ ਦਾ ਹੁੰਦਾ।
ਮੇਰੇ ਉਸਤਾਦ ਜੀ, ਮੇਰੇ ਉਸਤਾਦ ਜੀ ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਕਹਿਣ ਲੱਗੇ ਕਿ ਇਹਦਾ ਨਾਂ Hans Raj Hans ਰੱਖ ਦੇ।
ਜੀ ਜੀ ਜੀ
ਬਸ ਉਸਤਾਦਾਂ ਦੇ ਮੂੰਹੋਂ ਗੱਲ ਨਿਕਲੀ, ਉਹ ਵਜ਼ਨ ਪੂਰਾ ਹੋ ਗਿਆ, Hans Raj Hans.
ਜੀ ਜੀ
ਤੇ ਮੈਂ ਤੇ ਇਹ ਕਹਿਣਾ ਹੁੰਦਾ, ਹਮ ਸੂਖੇ ਹੁਏ ਤਾਲਾਬ ਕੇ ਉਹ ਹੰਸ हैं जो ਤਾਲੁਕਾਤ ਕੋ ਨਿਭਾਤੇ ਹੁਏ ਮਰ ਜਾਤੇ हैं।
ਜੀ ਜੀ ਜੀ
ਸੂਖੇ ਤਲਾਬ ਸੁੱਕਿਆ ਹੋਵੇ ਤਾਂ ਉੱਡ ਜਾਂਦੇ ਨੇ ਪਰਿੰਦੇ ਵੀ, ਲੇਕਿਨ ਹੰਸ ਦੀ ਫਿਤਰਤ ਆ, ਤਲਾਬ ਸੁੱਕਿਆ ਵੀ ਹੋਵੇ ਆਪਣੇ ਤਾਲੁਕ ਨਿਭਾਉਣ ਲਈ ਉਹ ਹੋ ਜਾਂਦਾ।
ਬਿਲਕੁਲ ਬਿਲਕੁਲ।
ਬਸ ਏਦਾਂ ਨਾਮ ਮੇਰੇ ਕਈ ਨਾਮ ਲੋਕੀ ਆਪਣੇ ਹਿਸਾਬ ਨਾਲ ਰੱਖਦੇ ਰਹੇ ਤੇ ਮੈਂ ਹਰ ਉਹਨਾਂ ਦੇ ਲੋਕਾਂ ਦੇ ਉਹਨੂੰ ਕਬੂਲ ਕਰਦਾ ਰਿਹਾ, ਲੇਕਿਨ Hans Raj Hans ਥੋੜਾ ਪਪੂਲਰ ਹੋ ਗਿਆ।
ਜੀ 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 ਬਿਲਕੁਲ ਜੀ।
ਤੇ ਪਾਕਿਸਤਾਨ ਮੈਂ ਗਿਆ ਸੀ, ਉਹਨਾਂ ਨੇ ਆਪ ਹੋਰ ਕੋਈ ਨਾਂ ਰੱਖ ਲਿਆ ਸੀ ਮੇਰਾ।
ਕਿਉਂਕਿ ਹੰਸ ਵੀ ਜ਼ੋਰਾਵਰ ਹੈ ਜੀ।
ਜੀ ਜੀ ਜੀ
ਕਹਿਣ ਲੱਗੇ ਮੇਰੇ ਦਾਦਾ ਜੀ ਸੁਣਦੇ ਹੁੰਦੇ ਸੀ, ਫਿਰ ਮੇਰੇ ਪਿਤਾ ਜੀ ਸੁਣਦੇ ਸੀ,
ਜੀ ਜੀ
ਉਹ ਦੋਨੋਂ ਹੀ ਨਹੀਂ ਰਹੇ, ਮੇਰਾ ਕੰਮ ਤਾਂ ਨਹੀਂ ਹੈ ਸ਼ੋਅ ਸ਼ੂ ਕਰਾਉਣਾ, ਚੱਲ ਮੇਰਾ ਕਰਕੇ ਇੱਕ ਵਾਰੀ ਕਰੋ। ਫਿਰ ਉਹ ਜਦੋਂ ਇਹਨਾਂ ਨੇ ਅਨਾਉਂਸ ਕੀਤਾ ਤੇ ਅਮਰੀਕਾ ਤੋਂ ਫੋਨ ਆਉਣੇ ਸ਼ੁਰੂ ਹੋ ਗਏ, ਕੈਨੇਡਾ ਤੋਂ, ਇੰਗਲੈਂਡ ਵਾਲਿਆਂ ਨੇ ਤਾਂ ਸ਼ੋਅ ਹੀ ਰੱਖ ਦਿੱਤੇ, ਕੁਵੈਤ ਵਾਲਿਆਂ ਨੇ ਵੀ ਅਨਾਉਂਸ ਕਰਤਾ।
ਜੀ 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 ਜੀ
ਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਅੱਛਾ, ਅਜੇ ਲੋਕ ਮੈਨੂੰ ਪਸੰਦ ਕਰਦੇ ਨੇ, ਲੋਕਾਂ ਨੂੰ ਯਾਦ ਹੈ Hans Raj Hans ਕੌਣ ਹੈ।
ਨਹੀਂ, ਮੈਂ ਮੈਂ ਬੋਲਿਆ ਤਾਂ ਹੈ ਕਿ ਬਾਤ ਅਬ ਤੱਕ ਬਣੀ ਹੋਈ ਹੈ।
ਹਾਂ ਹਾਂ, ਇਹ ਸਭ ਤੇਰਾ ਕਰਮ ਹੈ ਆਕਾ ਕਿ ਬਾਤ ਅਬ ਤੱਕ ਬਣੀ ਹੋਈ ਹੈ।
ਬਾਤ ਸਦਾ ਬਹਾਰ ਹੀ ਰਹਿਣੀ ਭਾਈ।
ਬਹੁਤ ਅੱਛਾ ਤੁਸੀਂ ਕਹਿ ਰਹੇ
ਜੀ ਬਿਲਕੁਲ ਜੀ। ਜੀ ਤਾਂ ਸੱਚੇ ਤੁਹਾਡਾ ਹੀ ਸੀਗਾ, ਮੇਰਾ ਨਹੀਂ ਸੀਗਾ। ਤੁਸੀਂ ਇਹ ਸ਼ਬਦ ਮੇਰੇ ਖਿਆਲ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਬੋਲੇ ਸੀਗੇ ਜੀ, ਮੈਨੂੰ ਯਾਦ ਹੋਵੇ ਛੇ ਸਾਲ ਪਹਿਲਾਂ।
ਨਾ ਗੱਲ ਇਹ ਹੈ ਕਿ ਨਾ ਤੁਹਾਡਾ ਨਾ ਮੇਰਾ, ਜਦੋਂ ਸਮਰਪਿਤ ਕਰ ਦਈਏ ਨਾ ਫਿਰ ਆਵਾਮ ਦਾ ਹੀ ਹੋ ਜਾਂਦਾ ਹੈ। ਗੱਲ ਤਾਂ ਸਿਰਫ ਇਹ ਹੈ ਕਿ ਇਹਦੇ ਵਿੱਚ ਇਹੀ ਹੈ ਕਿ ਤੇਰੀ ਕਿਰਪਾ ਹੈ ਮਾਲਕਾ ਕਿ ਇੰਨੀ ਦੇਰ ਤੋਂ ਤੇਰੀ ਬਖਸ਼ਿਸ਼ ਨਾ ਹੁੰਦੀ ਤੇ ਸੁਰ ਐਸੀ ਚੀਜ਼ ਹੈ ਇਹ ਹਿੱਲਣ ਵੀ ਲੱਗ ਪੈਂਦਾ, ਤੇ ਸ਼ਬਦ ਐਸੀ ਚੀਜ਼ ਹੈ ਸਮਝਾਉਣੋਂ ਵੀ ਹਟ ਜਾਂਦੇ ਆ।
ਜੀ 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 ਜੀ
ਜਿਨ੍ਹਾਂ ਜਿਨ੍ਹਾਂ ਰਾਵਾਂ ਤੇ ਜਿਨ੍ਹਾਂ ਜਿਨ੍ਹਾਂ ਵਿਖੜੇ ਰਾਵਾਂ ਤੇ ਮੈਂ ਚੱਲਿਆ ਆ ਨਾ, ਉੱਥੇ ਸੁਰ ਵੀ ਵਿਗੜਦੇ ਨੇ ਤੇ ਸ਼ਬਦ ਵੀ ਵਿਗੜਦੇ ਨੇ।
ਜੀ ਹਾਂ ਸੀ,
ਪਰ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ, ਤੇਰਾ ਸ਼ੁਕਰ ਆ ਕਿ ਮੈਂ ਸੰਗੀਤ ਦਾ ਦਾਮਨ ਕਦੀ ਨਹੀਂ ਸੀ ਛੱਡਿਆ, ਮੁਹੱਬਤ ਦਾ ਦਾਮਨ ਕਦੇ ਨਹੀਂ ਛੱਡਿਆ।
ਬਿਲਕੁਲ, ਮੌਲਾ ਬਰਕਤ ਬਖਸ਼ੇ ਜੀ।
ਇਸ ਕਰਕੇ ਆਵਾਜ਼ ਵੀ ਕਾਇਮ ਰਹੀ ਔਰ ਮੈਂ ਪੜ੍ਹਦਾ ਪੁੜਦਾ ਵੀ ਰਿਹਾ, ਸ਼ਬਦਾਂ ਦਾ ਵੀ ਥੋੜਾ ਉਹ ਖਿਆਲ ਰੱਖਿਆ।
ਮੈਨੂੰ ਯਾਦ ਹੈ ਤੁਸੀਂ ਜਦੋਂ ਕਿਤੇ ਵਿਦੇਸ਼ ਵਿਦੇਸ਼ ਜਾਣਾ ਹੁੰਦਾ, ਮੈਂ ਕਿਤੇ ਸੁਣਿਆ ਸੀਗਾ, ਬਹੁਤ ਪੁਰਾਣੀ ਗੱਲ ਹੈ, ਪਤਾ ਨਹੀਂ ਮਾਣਕ ਅੰਕਲ ਨੇ ਦੱਸਿਆ ਸੀ ਤੇ ਘਰ ਬੈਠਿਆਂ ਨੂੰ ਕਹਿੰਦੇ ਕਿਤੇ ਬਾਹਰ ਬੂਰ ਇਹਨਾਂ ਨੂੰ ਜਾਣਾ ਹੁੰਦਾ ਤਾਂ ਨਿਆਣੇ ਨੂੰ ਕਹਿ ਦਿੰਦੇ ਆ ਕੱਪੜੇ ਕੁੱਪੜੇ ਪਾ ਦਿਓ, ਕਿਤਾਬਾਂ ਮੈਂ ਆਪ ਰੱਖ ਲੂੰਗਾ। ਚੰਗੀ ਗੱਲ ਹੈ ਜੀ।
ਹਾਂਜੀ, ਕੱਪੜੇ ਛੱਪੜੇ ਤੋਂ ਉਹਨਾਂ ਦਾ ਉਹ ਗਿਣ ਲੈਂਦੇ ਕਿੰਨੇ ਦਿਨ ਬਾਹਰ ਰਹਿਣਾ, ਉਹਨਾਂ ਦਾ ਜ਼ਿਆਦਾ ਉਹਨਾਂ ਦੀ ਚੋਇਸ ਦਿੰਦੇ ਇਵੈਂਟ।
ਦੇ ਹਿਸਾਬ ਨਾਲ।
ਜੀ ਬਿਲਕੁਲ ਜੀ। ਸਾਡੇ ਨਾਲ ਹੰਸ ਜੀ ਇੱਥੇ ਨੌਜਵਾਨ ਇੱਕ ਜੀ
ਲੇਕਿਨ ਕਿਤਾਬਾਂ ਮੇਰੀ ਚੋਇਸ ਦੀਆਂ ਹੁੰਦੀਆਂ, ਕਿਤਾਬਾਂ ਤੋਂ ਬਿਨਾਂ ਔਰ ਸੰਗੀਤ ਤੋਂ ਬਿਨਾਂ ਜਾਂ ਮੇਰੇ ਕੰਨਾਂ 'ਚ ਕੁਛ ਪੈਂਦਾ ਰਹੇ ਜਾਂ ਮੈਂ ਪੜ੍ਹਦਾ ਰਵਾਂ, ਮੇਰੀ ਜ਼ਿੰਦਗੀ ਇਸੇ ਸਹਾਰੇ ਚੱਲੀ ਹੈ।
ਜੀ ਵੈਸੇ ਮੈਂ ਕੋਈ ਕਵਿਤਾ ਲਿਖਣ ਦਾ ਸ਼ੌਕੀਨ ਨਹੀਂ ਹੈਗਾ, ਪਰ ਉਦੋਂ ਲਿਖੀਆਂ ਸੀਗੀਆਂ।
ਜੀ।
ਜਾਂਦੇ ਜਾਂਦੇ ਆਪਾਂ ਲੈ ਕੇ ਇੱਕ ਸੁਨੇਹੇ ਨਾਲ ਚੱਲਦੇ ਹਾਂ ਤੇ ਮੈਂ ਚਾਹਾਂਗਾ ਕਿ ਇਹ ਸੁਨੇਹਾ ਤੁਹਾਡੇ ਗੀਤਾਂ ਦੇ ਵਿੱਚ ਵੀ ਬੋਲਦਾ ਰਹੇ, ਕਿਉਂਕਿ ਇਹ ਸਾਂਝਾ ਸੁਨੇਹਾ, ਸਾਡੀ ਖਲਕਤ ਦਾ ਸੁਨੇਹਾ। ਲਿਖਿਆ ਜੀ ਕਿ ਘਰ ਸੁੰਨੇ ਛੱਡ ਗਿਓ ਵਿੱਚ ਵਿਦੇਸ਼ਾਂ ਜਾ ਕੇ ਭੁੱਲੇ, ਘਰ ਸੁੰਨੇ ਛੱਡ ਗਿਓ ਵਿੱਚ ਵਿਦੇਸ਼ਾਂ ਜਾ ਕੇ ਭੁੱਲੇ, ਨਾ ਦੌੜੋ ਪੈਸੇ ਲਈ ਇਹ ਨਾ ਰਿਹਾ ਕਿਸੇ ਦੇ ਪੱਲੇ।
ਜੀ। ਹਾਂ। ਹਾਂ।
ਭੈਣਾਂ ਤਾਂ ਰੋਂਦੀਆਂ ਨੇ, ਮਾਵਾਂ ਕੁਰਲਾਉਂਦੀਆਂ ਨੇ, ਬਾਪੂ ਫਸਿਆ ਕਰਜ਼ੇ ਥੱਲੇ, ਉੱਠ ਕੱਚੇ ਕੋਠੜੇ ਤੋਂ ਬੈਠੇ ਜ਼ਰਖੇਜ਼ਾਂ ਤੋਂ ਥੱਲੇ, ਇਹ ਦੁਨੀਆ ਮੁੱਕ ਜਾਣੀ ਇੱਥੇ ਕੁਝ ਨਹੀਂ ਰਹਿਣਾ ਪੱਲੇ।
ਵਾਹ।
ਸੋ ਪੱਲੇ ਰਹਿਣੀ ਹੈ ਤੁਹਾਡੀ
ਵਾਹ,
ਵਾਹ ਵਾਹ ਵਾਹ।
ਇਮਾਨਦਾਰੀ, ਤੁਹਾਡੀ ਮਿਹਨਤ, ਤੁਹਾਡੀ ਕਾਬਲੀਅਤ ਤੇ ਤੁਹਾਡਾ ਸਹਿਯੋਗ ਔਰ ਤੁਹਾਡਾ ਉਹ ਕੰਮ ਜਿਹੜਾ ਰਹਿੰਦੀ ਦੁਨੀਆ ਚੇਤੇ ਰੱਖੋਗੇ, ਬੰਦਾ ਆਇਆ ਸੀਗਾ। ਤੇ ਹੰਸਰਾਜ ਹੰਸ ਆ ਰਹੇ ਨੇ ਫਿਰ ਬ੍ਰਿਸਬਨ ਦੇ ਵਿੱਚ। ਸ਼ੁਕਰੀਆ ਹੰਸ ਜੀ।
ਮੋਸਟ welcome ਜੀ।
ਬੜੀ ਮਿਹਰਬਾਨੀ ਜੀ ਸਾਰਿਆਂ ਨੂੰ, ਤੇ ਸਟੂਡੀਓ 'ਚ ਬੈਠੇ ਅਮ, ਸਾਡੇ ਸੱਜਣਾਂ ਨੂੰ ਵੀ ਸਤਿ ਸ਼੍ਰੀ ਅਕਾਲ, ਤੁਹਾਨੂੰ ਸਾਰਿਆਂ ਨੂੰ ਤੇ ਸੁਣ ਰਹੇ ਭੈਣਾਂ ਭਰਾਵਾਂ ਨੂੰ ਵੀ ਸਾਰਿਆਂ ਨੂੰ ਸਤਿ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ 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 ਜਾਣ ਤੋਂ ਪਹਿਲਾਂ ਇੱਕ ਸੁਨੇਹਾ ਆਇਆ ਜੀ, ਬਹੁਤ ਕਹਿ ਲਓ ਵੀ ਕਹਿੰਦੇ ਹੁੰਦੇ ਨਾ ਫਰਮਾਇਸ਼ ਹੈ ਜਾਂ ਮੈਨੂੰ ਲੱਗਦਾ ਗਰਮੈਸ਼ ਹੀ ਆਈ ਆ, ਇਹ ਗਰਮੈਸ਼ ਪੂਰੀ ਕਰ ਦਿਓ। ਕਹਿੰਦੇ ਨਾ ਕੁੱਲ ਤਿੰਨ ਹੱਥ ਤੇਰੀ ਥਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ। ਕਹਿੰਦੇ ਸੁਣ ਕੇ ਜਾਣਾ ਅਸੀਂ ਤੁਹਾਡੇ ਕੋਲੋਂ, ਅਸੀਂ ਟੇਪ ਵਾਲਾ ਨਹੀਂ ਸੁਣਨਾ ਜੀ।
ਠੀਕ ਹੈ ਜੀ, ਸੁਣਾ ਦਿੰਦਾ ਜੀ ਮੈਂ।
ਧੰਨਵਾਦ,
ਜਿਨ੍ਹਾਂ ਲਈ ਤੂੰ ਪਾਪ ਕਮਾਉਣਾ, ਅੱਜ ਕਿੱਥੇ ਗਏ ਤੇਰੇ ਘਰ ਦੇ। ਪੈਰ ਪਸਾਰ ਪਿਓ ਵਿੱਚ ਵੇੜੇ, ਉਹ ਕੱਢੋ ਕੱਢੋ ਕਰਦੇ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਈ ਨਾ ਮਾਂ ਬੰਦਿਆ। ਹਰ ਸ਼ੈ ਨੇ ਆਖਰ ਮੁੱਕ ਜਾਣਾ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਈ ਨਾ ਮਾਂ ਬੰਦਿਆ।
ਵਾਹ ਵਾਹ, ਬਹੁਤ ਖੂਬ, ਧੰਨਵਾਦ ਜੀ।
ਧੰਨਵਾਦ ਜੀ, ਮੌਲਾ ਬਰਕਤਾਂ ਬਖਸ਼ੇ। ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਧੰਨਵਾਦ,
Thank you ਜੀ, thank you ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਧੰਨਵਾਦ ਜੀ।